ਅੱਛਾ ਜੀ, ਅੱਜ ਤਕਰੀਬਨ ਸ- ਸਵਾ ਕੁ ਨੌ ਵਜੇ ਦੇ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ। ਇਹਦੇ ਬਾਪ ਦਾ ਨਾਂ ਸਰਦਾਰ ਗੁਰਦਿਆਲ ਸਿੰਘ ਆ। ਇਹ ਪਿੱਛੋਂ ਭੋਜੀਆਂ ਦੇ ਰਹਿਣ ਵਾਲੇ ਆ ਤੇ ਇਸ ਵਕਤ ਭਗਤ ਜੱਲਣ ਦਾਸ ਕਲੋਨੀ ਦੇ ਵਿੱਚ ਰਹਿੰਦੇ ਝਬਾਲ। ਇਹਦੇ ਬਾਰੇ ਦੱਸਿਆ ਜਾਂਦਾ, ਕਿਉਂਕਿ ਮੈਨੂੰ ਤਾਂ ਪਤਾ ਨਹੀਂ, ਕਹਿੰਦੇ ਵੀ ਇਹ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ, ਲੰਮੇ ਸਮੇਂ ਤੋਂ ਹੀ ਆਉਂਦਾ ਸੀ। ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ, ਤੇ ਇਹਨੇ ਆਉਂਦਿਆਂ ਸਾਰ ਅਲਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ। ਗੁਟਕਾ ਸਾਹਿਬ ਲੈ ਕੇ ਉਹਦੇ ਵਿੱਚੋਂ ਜਿਸ ਤਰ੍ਹਾਂ ਆਪਾਂ ਕਹਿ ਲਈਏ ਵੀ ਅਰਦਾਸ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਜੀ ਦੀ ਬਾਣੀ, ਇਸ ਤਰ੍ਹਾਂ ਇੱਕ ਸੌ ਚੌਂਤੀ ਅੰਗ ਤੋਂ ਲੈ ਕੇ ਤੇ ਇੱਕ ਸੌ ਚੁਹੱਤਰ ਕੁ ਤੱਕ ਨਿਤਨੇਮ ਦੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ। ਉਸ ਗੁਟਕੇ ਦੇ ਵਿੱਚੋਂ ਇਹਨੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ। ਇਹਦੇ ਅੰਗ ਪਾੜਦਿਆਂ ਪਾੜਦਿਆਂ ਹੀ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਨਿੰਦਰ ਸਿੰਘ, ਉਹ ਸੇਵਾਦਾਰ ਮੌਜੂਦ ਸੀ, ਉਹਨੇ ਝੱਟ ਦੇਣੇ ਇਹਨੂੰ ਫੜ ਲਿਆ ਔਰ ਬਾਅਦ ਵਿੱਚ ਦਫ਼ਤਰ ਲਿਆਂਦਾ। ਇਸ ਵਕਤ ਤੇ ਝਬਾਲ ਥਾਣੇ ਦੇ ਵਿੱਚ ਆ। ਪਹਿਲਾਂ ਤਫਤੀਸ਼ ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਨੇ ਚਿਰ ਤੋਂ ਸੇਵਾ ਕਰਦਾ ਸੀ ਤੇ ਅੱਜ ਇਹਨੇ ਐਡਾ ਵੱਡਾ ਗੁਨਾਹ ਕੀਤਾ, ਇਹਦੇ ਮਗਰ ਕਿਹਦਾ ਦਿਮਾਗ ਆ ਜਾਂ ਕਿਹਨੇ ਇਹਨੂੰ ਆਖਿਆ। ਭਾਵੇਂ ਕਿ ਗੱਲ ਕੀਤੀ ਜਾਂਦੀ ਹੈ ਜੀ ਇਹ ਮੈਂਟਲੀ ਤੌਰ 'ਤੇ, ਪਰ ਹ- ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕਿਉਂ ਦਿਖਦਾ ਕਿ ਮੈਂ ਗੁਟਕਾ ਸਾਹਿਬ ਦਾ ਨਿਰਾਦਰ ਕਰਾਂ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ? ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ। ਇਸ ਵਾਸਤੇ ਅ, ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ, ਉਹ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ, ਸਰਦਾਰ ਸਰਬਦਿਆਲ ਸਿੰਘ, ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਿਕਾਰ ਕਮੇਟੀ ਦੇ ਜਿਹੜੇ ਨੇ ਵੀਰ ਉਹ ਵੀ ਸਾਰੇ ਪਹੁੰਚੇ ਨੇ। ਸਾਡੀ ਇੱਕੋ ਇੱਕ ਹੀ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਫਤੀਸ਼ ਕੀਤੀ ਜਾਵੇ, ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਤੇ ਅੱਜ ਇਹਨੇ ਕੰਮ ਕਿਉਂ ਕੀਤਾ, ਕਿਸੇ ਦਾ ਸਿਖਾਇਆ ਪੜ੍ਹਾਇਆ ਤਾਂ ਨਹੀਂ ਆਉਂਦਾ, ਤਹਿ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦੁਆਰਾ ਉਹ ਕੀਤੀ ਜਾਵੇ।
ਸਿੰਘ ਤੇ ਪਹਿਲੋਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ, ਸਨ of Hardial Singh, ਭੋਜੀਆਂ ਪਿੰਡ ਦਾ ਤੇ ਬਾਬਾ ਚੱਲਣ ਕੀ ਪਰਤੀ ਹੈ ਜੀ, ਉੱਥੋਂ ਦੇ ਇਹ ਰਹਿਣ ਵਾਲਾ ਇਹ। ਤੇ ਉਹਦੇ ਵੈਸੇ ਤੇ ਅੰਮ੍ਰਿਤਧਾਰੀ ਪਰਿਵਾਰ ਸੀ ਸਾਰਾ, ਤੇ ਉਹਦੇ ਫਾਦਰ ਹੀ ਚੜਾ ਕੇ ਆਏ, ਕਹਿੰਦੇ ਲੰਗਰ ਹਾਲ 'ਚ ਸੇਵਾ ਵੀ ਪਹਿਲੋਂ ਕਿਤੇ ਕਰਦਾ ਸੀ ਦਸ ਪੰਦਰਾਂ ਸਾਲ ਤੋਂ। ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਘਟਨਾ ਨੇ ਕੀਤੀ, ਦਰਬਾਰ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਪਾਠ ਕਰਨ ਲੱਗਾ ਤੇ ਮੁੜ ਕੇ ਵਿੱਚੋਂ ਅੰਗ ਖਿੱਚ ਤੇ ਨਿਤਨੇਮ ਗੁਟਕੇ ਦੇ।
ਕਿੰਨੇ ਕੁ ਅੰਗ ਖਿੱਚੇ ਹੁਣ?
ਕੋਈ ਮੰਨ ਕੇ ਚੱਲੀਏ ਆਪਾਂ ਇਹ ਇੱਕ ਸੌ ਚੌਂਤੀ ਤੋਂ ਲੈ ਕੇ ਇੱਕ ਸੌ ਚੁਹੱਤਰ ਤੱਕ, ਇੱਕ ਸੌ ਇਕੱਤੀ ਤੋਂ ਲੈ ਕੇ ਇੱਕ ਸੌ ਚੁਹੱਤਰ ਤੱਕ ਕੀਤੀ ਹੈ।
ਤੇ ਕੀ ਕਾਰਵਾਈ ਸਰ, ਉਹ ਬੰਦਾ ਆਰੋਪੀ ਜਿਹੜਾ ਵਾ?
ਹਾਂਜੀ ਹਾਂਜੀ, ਉਹਨਾਂ 'ਤੇ ਕੇਸ ਮੁਕੱਦਮਾ ਦਰਜ ਕਰਤਾ ਜੀ।
ਆਰੋਪੀ ਨੂੰ ਗ੍ਰਿਫਤਾਰ ਕਰ ਲਿਆ?
ਕਰ ਲਿਆ ਜੀ, ਕਰ ਲਿਆ, ਕਰ ਲਿਆ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਦੋ ਸੌ ਪਚਾਨਵੇਂ ਦੇ ਤਹਿਤ ਪਰਚਾ ਦਰਜ ਕੀਤਾ ਜੀ।